ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਟ੍ਰੈਫਿਕ ਦੇ ਜੋ ਨਵੇਂ ਕਾਨੂੰਨ ਲਾਗੂ ਕੀਤੇ ਗਏ ਹਨ, ਉਸ ਤੇ ਟ੍ਰੈਫਿਕ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਟ੍ਰੈਫਿਕ ਪੁਲਿਸ ਵੱਲੋਂ ਬੱਚਿਆਂ ਦੇ ਮਾਪਿਆਂ ਨੂੰ ਵਾਰ-ਵਾਰ ਗੁਜ਼ਾਰਿਸ਼ ਕਰਨ ਦੇ ਬਾਵਜੂਦ ਵੀ ਬੱਚੇ ਫਰੀਦਕੋਟ ਸ਼ਹਿਰ ਵਿੱਚ ਵਹੀਕਲ ਲੈ ਕੇ ਆ ਰਹੇ ਹਨ। 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕੋਈ ਵਹੀਕਲ ਨਾ ਚਲਾਉਣ ਦਿੱਤਾ ਜਾਵੇ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ। ਇਸ ਨਾਲ ਆਪਣੇ ਬੱਚਿਆਂ ਦੀ ਸੁਰੱਖਿਆ ਹੋਵੇਗੀ ਅਤੇ ਬੱਚਿਆਂ ਦੇ ਮਾਪੇ ਵੀ 3 ਸਾਲ ਦੀ ਕੈਦ ਅਤੇ 25,000 ਜੁਰਮਾਨੇ ਤੋਂ ਬਚ ਸਕਣਗੇ। ਦੇਖਦੇ ਹਾਂ ਪੂਰੀ ਰਿਪੋਰਟ।
ਸਬਜੈਕਟ ਤੇ ਕਿਹਾ ਜਾਂਦਾ, ਬੋਲੋ, ਦੱਸੋ ਬੇਟੇ, ਕੋਈ ਹੱਲ ਹੈ ਤੁਹਾਡੇ ਕੋਲ ਕਿ ਨਹੀਂ ਹੈ? ਬੇਟੇ, ਫਿਰ ਸਾਡੀ ਗੱਲ ਮੰਨੋ, ਕਹਿਣਾ ਮੰਨੋ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੇ ਡੀਜੀਪੀ ਸਾਹਿਬ ਨੇ ਸਾਡੀ ਜ਼ਿੰਦਗੀ ਨੂੰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਚਲਾਉਣ ਤੋਂ ਮਨਾਹੀ ਕੀਤੀ ਹੈ, ਕਾਨੂੰਨ ਬਣਿਆ ਹੈ, ਉਹਨੂੰ ਲਾਗੂ ਕਰਾਉਣ ਦੇ ਵਿੱਚ ਅਸੀਂ ਹਰ ਸਕੂਲ ਦੇ ਵਿੱਚ ਲਗਭਗ ਇੱਕ ਇੱਕ ਦੋ ਦੋ ਸੈਮੀਨਾਰ ਲੱਗੇ ਫਰੀਦਕੋਟ ਡਿਸਟ੍ਰਿਕਟ ਦੇ ਅੰਦਰ, ਕੋਟਕਪੂਰਾ, ਬਾਜਾ, ਜੈਤੋ, ਫਰੀਦਕੋਟ ਦੇ ਅੰਦਰ। ਔਰ ਸੈਮੀਨਾਰ ਲਾ ਕੇ ਪੇਰੈਂਟਸ ਨੂੰ ਵੀ ਉਹਦੇ ਵਿੱਚ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ ਅਸੀਂ, ਜਿੰਨੇ ਕੁ ਪੇਰੈਂਟਸ ਆ ਸਕੇ, ਟੀਚਰ ਸਾਹਿਬਾਨ ਤੇ ਸਕੂਲ ਦੇ ਬੱਚੇ। ਉਹਨਾਂ ਨੂੰ ਇਹੀ ਕਿਹਾ ਵੀ 16 ਸਾਲ ਤੋਂ ਲੈ ਕੇ 18 ਸਾਲ ਦੀ ਉਮਰ ਤੱਕ ਜਿਹੜੇ ਬੱਚੇ ਆ, ਉਹ ਇੱਕ ਇਲੈਕਟ੍ਰੀਕਲ ਜਿਹੜੀ ਛੋਟੀ ਹੈਗੀ ਆ ਸਕੂਟਰੀ, ਜਿਹੜੀ 50 ਸੀਸੀ ਇੰਜਣ ਆ ਜਿਹਦਾ, ਉਹ ਚਲਾ ਸਕਦੇ, ਉਹ ਵੀ ਲਾਇਸੈਂਸ ਉਹਨਾਂ ਦਾ ਬਣਿਆ ਹੋਣਾ ਚਾਹੀਦਾ। ਜਿਹੜੇ ਐਕਟਿਵਾ ਆ ਗਈ ਜਾਂ ਹੋਰ ਬਾਈਕ ਆ ਗਏ, ਉਹ 18 ਸਾਲ ਤੋਂ ਉੱਪਰ ਲਾਇਸੈਂਸ ਬਣਨ ਉਪਰੰਤ ਹੀ ਚਲਾ ਸਕਦੇ ਆ। ਅਸੀਂ ਉਹਨਾਂ ਨੂੰ ਇਹੀ ਕੀਤਾ, ਜਾਗਰੂਕ ਕੀਤਾ ਜੀ। ਅਸੀਂ ਇਸ ਤੋਂ ਇਲਾਵਾ ਮਾਨਯੋਗ ਏਡੀਜੀਪੀ ਸਾਹਿਬ ਟ੍ਰੈਫਿਕ ਨੇ ਸਾਨੂੰ ਇੱਕ ਹਦਾਇਤ ਕੀਤੀ ਸੀ ਵੀ ਜਨਤਕ ਥਾਵਾਂ ਤੇ, ਸਕੂਲ ਦੇ ਵਿੱਚ ਜਾਂ ਬੱਸ ਸਟੈਂਡ ਤੇ, ਰੇਲਵੇ ਸਟੇਸ਼ਨਾਂ ਤੇ ਫਲੈਕਸ ਬਣਾ ਕੇ ਲਾਓ, ਜਿਹਦੇ ਉੱਪਰ ਮੰਨ ਲਓ ਇਹ ਅਵੇਅਰ ਕਰੋ ਲੋਕਾਂ ਨੂੰ ਵੀ 18 ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਬਾਈਕ ਨਾ ਚਲਾਉਣ। ਜੇਕਰ ਚਲਾਉਣਗੇ ਤਾਂ ਕਾਨੂੰਨ ਅਨੁਸਾਰ ਉਹਨਾਂ ਨੂੰ 25,000 ਰੁਪਈਆ ਪੇਰੈਂਟਸ ਨੂੰ ਜੁਰਮਾਨਾ ਹੋ ਸਕਦਾ ਤੇ 3 ਸਾਲ ਦੀ ਕੈਦ ਹੋ ਸਕਦੀ ਉਹਨਾਂ ਦੇ ਪੇਰੈਂਟਸ ਨੂੰ। ਅੱਜ ਕਾਫੀ ਜਗ੍ਹਾ ਤੇ ਕੋਟਕਪੂਰਾ, ਫਰੀਦਕੋਟ ਤੇ ਜੈਤੋ ਦੇ ਅੰਦਰ ਬੈਨਰ ਬਣਾ ਕੇ ਲਵਾਏ ਆ ਸਕੂਲਾਂ ਦੇ ਅੰਦਰ ਔਰ ਪਬਲਿਕ ਪਲੇਸ ਤੇ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਜੀ ਬੱਚਿਆਂ ਦੇ ਮਾਪਿਆਂ ਵੱਲੋਂ ਔਰ ਬੱਚਿਆਂ ਵੱਲੋਂ?
ਰਿਸਪੌਂਸ ਥੋੜ੍ਹਾ ਮਿਲ ਰਿਹਾ, ਜਿੰਨਾ ਮਿਲਣਾ ਚਾਹੀਦਾ ਸੀ। ਜਿਵੇਂ ਅਸੀਂ ਇੰਨੇ ਸੈਮੀਨਾਰ ਲਾਏ ਆ, ਉਸ ਮੁਤਾਬਕ ਸਾਨੂੰ ਰਿਸਪੌਂਸ ਘੱਟ ਘੱਟ ਮਿਲ ਰਿਹਾ। ਕੱਲ੍ਹ ਮਤਲਬ ਇੱਕ ਦਿਨ ਅਸੀਂ ਬੱਚਿਆਂ ਨੂੰ ਰੋਕਿਆ, ਦਸ਼ਮੇਸ਼ ਸਕੂਲ ਵਾਲਿਆਂ ਨੂੰ, ਔਰ ਜਦੋਂ ਰੋਕਿਆ ਤੇ ਪੇਰੈਂਟਸ ਨਾਲ ਉਹਨਾਂ ਨੇ ਗੱਲ ਕਰਾਈ, ਕਹਿੰਦੇ ਜੀ ਗੱਲ ਕਰ ਲਓ ਸਾਡੇ ਪੇਰੈਂਟਸ ਨਾਲ। ਮੈਂ ਕਾਫੀ ਪੇਰੈਂਟਸ ਨਾਲ ਗੱਲ ਕੀਤੀ ਕਿ ਬਸ ਜੀ ਅੱਜ ਦਾ ਦਿਨ ਜਾਣ ਦਿਓ ਜੀ, ਕੱਲ੍ਹ ਤੋਂ ਅਸੀਂ ਨਹੀਂ ਦੇਵਾਂਗੇ। ਮੇਰਾ ਇਹੀ ਕਹਿਣਾ ਸੀ ਵੀ ਦੇਖੋ, ਤੁਹਾਨੂੰ ਇਸ ਚੀਜ਼ ਤੋਂ ਤੁਸੀਂ ਜਾਣੂ ਆ ਕਿ ਨਹੀਂ? ਕਹਿੰਦੇ ਜੀ ਜਾਣੂ ਇਸ ਗੱਲ ਤੋਂ। ਫਿਰ ਮੈਂ ਕਿਹਾ ਤੁਸੀਂ ਜਾਣਬੁੱਝ ਕੇ ਕਿਉਂ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਰਹੇ ਹੋ?
ਉਹਨਾਂ ਨੇ ਇਹੀ ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ ਅੱਗੇ ਤੋਂ ਆਪਣੇ ਬੱਚੇ ਨੂੰ ਬਾਈਕ ਨਹੀਂ ਦੇਵਾਂਗੇ ਤੇ ਸਾਈਕਲ ਤੇ ਆਉਣਗੇ। ਅਸੀਂ ਇਹੀ ਸਾਰਿਆਂ ਨੂੰ ਬੱਚਿਆਂ ਨੂੰ ਰਿਕੁਐਸਟ ਉਹਦੇ ਪੇਰੈਂਟਸ ਨੂੰ ਕਰ ਰਹੇ ਹਾਂ ਵੀ ਤੁਸੀਂ ਬਾਈਕ ਦੀ ਜਗ੍ਹਾ ਤੇ ਜਿਹੜੇ ਘੱਟ ਉਮਰ ਦੇ ਬੱਚੇ ਆ, ਲੋਕਲ ਆ, ਉਹ ਸਾਈਕਲ ਤੇ ਆਉਣ ਨਾਲੇ ਤਾਂ ਉਹਨਾਂ ਦੀ ਸਿਹਤ ਦੀ ਤੰਦਰੁਸਤੀ ਰਹੂਗੀ ਤੇ ਨਾਲੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਟੈਨਸ਼ਨ ਨਹੀਂ ਰਹੂਗੀ।